ਅਕਾਲ ਜੀ, welcome Ohi Trucker Behn Bhra ਦੇ ਵਲੌਗ ਚ। ਕੈਸੇ ਹੋ? ਆ ਸਾਈਕਲ ਵਾਲੇ ਚ ਪਾਈ
ਹਾਂਜੀ ਵੀ ਮਿੱਤਰੋ,
ਆ, ਸਾਈਕਲ ਵਾਲੇ ਚ ਪਾਈ ਦੇ ਹੁੰਦੇ ਨਾ।
ਹਾਂ ਸਾਈਕਲ ਵਾਲੇ ਦੀ। ਸੋ ਅੱਜ ਬਹੁਤ ਹੀ ਜ਼ਿਆਦਾ ਬੋਰਿੰਗ ਦਿਨ ਆ। ਦਿਨ ਕੀ, ਹੁਣ ਤੇ ਦੁਪਹਿਰਾਂ ਪੈ ਗਈਆਂ ਤੇ ਅਸੀਂ ਦੋਵੇਂ ਆਏ ਆ ਗਾਰਬੇਜ ਸੁੱਟਣ ਤੇ ਉਹ ਦੋਵੇਂ ਬਣਾਉਣ ਡਈਆਂ ਰੋਟੀਆਂ। ਸਾਨੂੰ ਉਹਨਾਂ ਨੇ ਕਿਹਾ ਰੋਟੀ ਤਾਂ ਮਿਲੂਗੀ ਜੇ ਗਾਰਬੇਜ ਸੁੱਟ ਕੇ ਆਓਗੇ ਤੇ। ਸੋ ਅਸੀਂ ਰੋਟੀ ਦੇ ਲਾਲਚ, ਓ ਨੋ, ਕੈਪਚਰ ਹੋ ਗਿਆ ਹੁਣ ਤੇ, ਓ ਮਾਈ ਗॉड। ਤੇ ਹੁਣ ਅਸੀਂ ਆਏ ਆ ਗਾਰਬੇਜ ਸੁੱਟਣ। ਉਹ ਪਿੱਕਾ ਕਿੱਡਾ ਸੋਹਣਾ ਖਲੋਤਾ, ਵਾਓ ਪਿੱਕਾ। ਇਹਨਾਂ ਦੇ ਗਵਾਂਢੀਆਂ ਦਾ ਗਾਰਬੇਜ ਵੇਖੋ ਬਾਕਸ, ਤੇ ਸਾਡੇ ਵੇਖੋ ਲੱਦੇ ਪਏ ਲੱਦੇ।
ਇਹ ਆਪਣੀ ਥੋੜੀ ਗਲਤੀ ਹੈ,
ਹਾਂ, ਮਤਲਬ ਜਿਹੜੇ ਨਾਲ ਰਹਿੰਦੇ ਆ ਉੱਪਰ
ਉਹਨਾਂ ਨੇ ਕੱਢਣੇ ਹੁੰਦੇ ਆ, ਆਪਾਂ ਥੋੜੀ ਕੱਢਣੇ।
ਮੁੰਡੇ, ਉਹਨਾਂ ਨੇ ਕੱਢਣੇ ਹੁੰਦੇ ਆ। ਤੇ ਠੰਡੀ ਵੀ ਹਵਾ ਬਹੁਤ ਵਗਣ ਦੀ ਆ। ਤੇ ਅੱਜ ਅਸੀਂ ਸੱਚ ਬੈੱਡ ਵੀ ਕੱਸਣਾ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਗਾੜੀ ਵਲੌਗ ਵਿੱਚ ਵੀ ਉਹ ਕਿਵੇਂ ਕੱਸਿਆ ਜਾਂਦਾ।
ਹੋਰ ਲਈਏ।
ਓ ਨੋ ਯਾਰ, ਇੰਨੇ ਗਾਰਬੇਜ। ਇਹ ਆ ਜੀ ਸਾਡਾ ਬੈਕਯਾਰਡ ਤੇ ਇੱਥੇ ਤੁਹਾਨੂੰ ਅਸੀਂ ਦਿਖਾ ਦਈਏ ਵੀ ਕੀ ਕੀ ਲੱਗਾ। ਵੈਸੇ ਸਫਾਈ ਹੋਣ ਵਾਲੀ ਆ, ਕਿਸੇ ਦਿਨ ਇੱਥੇ ਵੀ ਕਰਦੇ ਆ ਸਫਾਈ ਕਰਦੇ, ਇੱਥੇ ਵੀ ਹਮਲਾ ਬੋਲਦੇ ਆ। ਮਿਰਚਾਂ ਪਤਾ ਨਹੀਂ ਕਿਹੜੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਆ। ਉਹ ਉੱਥੇ ਵੱਡੀ ਲੱਗੀ, ਉਹ ਸ਼ਿਮਲਾ ਮਿਰਚ ਆ। ਇਹ ਵੀ ਸ਼ਿਮਲਾ ਮਿਰਚ ਆ ਕਿ ਪਤਾ ਨਹੀਂ ਦੂਜੀਆਂ ਮਿਰਚਾਂ। ਤੁਸੀਂ ਵੀ ਸਾਰੇ ਜਣੇ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਇਹ ਕੀ ਲੱਗਦਾ, ਕਿਉਂਕਿ ਜੇ ਸ਼ਿਮਲਾ ਮਿਰਚ ਹੁੰਦੀਆਂ ਤੇ ਇਹਨਾਂ ਨੇ ਵੱਡੀ ਹੋਣਾ ਸੀ ਤੇ ਇੱਥੇ ਇੰਨੇ ਕੁ 'ਚ ਹੀ ਸੜੀ ਜਾਂਦੀਆਂ, ਬਟ ਇਹ ਮੈਨੂੰ ਸ਼ਿਮਲਾ ਮਿਰਚਾਂ ਹੀ ਲੱਗਣ ਦੀਆਂ। ਮੈਨੂੰ ਲੱਗਦਾ ਇਹਨਾਂ ਨੂੰ ਉਹ ਨਹੀਂ ਮਿਲੀ ਹੈਗੀ ਚੰਗੀ ਤਰ੍ਹਾਂ, ਕੇਅਰ ਨਹੀਂ ਮਿਲੀ ਤਾਂ ਕਰਕੇ। ਜਿਹੜੀ ਉਹ ਵਾ ਇੱਕ, ਤੈਨੂੰ ਮੈਂ ਜ਼ੂਮ ਕਰਕੇ ਵਿਖਾਉਂਦੀ ਆ, ਉਹ ਥੋੜ੍ਹੀ ਲੱਗਣ ਦੀ ਸ਼ਿਮਲਾ ਮਿਰਚ, ਬਟ ਇਹ ਨਹੀਂ ਲੱਗਣ ਦੀ। ਓ ਮੈਂ ਕਿਹਾ ਅਸਲੀ ਗਾਲੜੀ ਆ, ਇਹਦਾ ਨਕਲੀ ਆ। ਮੈਂ ਕਿਹਾ ਅਸਲੀ ਗਾਲੜੀ ਕਿਤੇ। ਮੈਨੂੰ ਲੱਗਦਾ ਪੱਥਰ ਦੀ ਬਣੀ ਹੋਈ ਆ, ਸੀਮੈਂਟ ਦੀ, ਪਲਾਸਟਿਕ ਦੀ ਨਹੀਂ ਲੱਗਣ ਦੀ, ਸੀਮੈਂਟ ਦੀ ਬਣੀ ਹੋਈ ਲੱਗਣ ਦੀ। ਚਲੋ, ਤੇ ਇੱਕ ਆਹ ਦਰਖਤ ਆ, ਪਤਾ ਨਹੀਂ ਇਹ ਕਾਹਦਾ ਸੁੱਕਿਆ ਹੋਇਆ ਵਾ, ਪਰ ਇਹਨੂੰ ਵੇਲ ਨਹੀਂ, ਵੇਲ ਨਹੀਂ ਗੀ, ਹਾਂ ਵੇਲਾਂ ਹੀ ਆ ਇਹਨੂੰ, ਉਹ ਵੀ ਸੜ ਗਈਆਂ ਕਿਉਂਕਿ ਇਹਨਾਂ ਦੀ ਕੇਅਰ ਨਹੀਂ ਹੋਈ, ਜਿੱਦਾਂ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ। ਆਹ ਗਾਰਡਨ ਦੀ ਨਾ ਪਿੱਛੇ ਕੇਅਰ ਕਰਨ ਵਾਲੀ ਆ, ਇੱਥੇ ਬਹੁਤ ਵਧੀਆ ਨਹੀਂ ਤੇ ਸਬਜ਼ੀਆਂ ਲੱਗ ਸਕਦੀਆਂ, ਪੁਦੀਨਾ ਲੱਗ ਸਕਦਾ, ਐਵੇਂ ਸ਼ਿਮਲਾ ਮਿਰਚਾਂ ਲੱਗ ਸਕਦੀਆਂ, ਦੂਜੀਆਂ ਹਰੀਆਂ ਮਿਰਚਾਂ ਲੱਗ ਸਕਦੀਆਂ, ਟਮਾਟਰ ਲੱਗ ਸਕਦੇ ਆ, ਇਵੇਂ ਦੀਆਂ ਚੀਜ਼ਾਂ ਲੱਗ ਸਕਦੀਆਂ। ਅਮਰੂਦ ਦਾ ਇੱਥੇ ਦਰਖਤ ਲੱਗ ਸਕਦਾ ਵਾ ਇੱਥੇ।
ਕੀ ਖਾ ਰਹੀ ਹੈ ਮਿਰਚਾਂ?
ਮਿਰਚਾਂ ਵਿਖਾਉਂਦੀ, ਮੈਂ ਕਿਹਾ ਉਹ ਅਸਲੀ ਗਾਲੜੀ ਆ ਤੇ ਉਹ ਨਕਲੀ ਸੀ।
ਨਕਲੀ ਆ।
ਆ ਮੈਨੂੰ ਲੱਗਾ ਅਸਲੀ, ਇੱਕਦਮ ਤਵੱਕਾ ਨਿਕਲ ਗਿਆ ਮੇਰਾ।
ਗਾਲੜੀ ਨਹੀਂ ਗੀ ਹੁਣ ਵਾਲੇ, ਗਲਹਿਰੀ ਕਹਿੰਦੇ ਆ ਇਹਨੂੰ।
ਹੂੰ, ਗਾਲੜੀ ਹੁੰਦੀ ਆ, ਅਸੀਂ ਤਾਂ ਗਾਲੜੀ ਕਹਿੰਦੇ ਆ।
ਆਹ ਕਹਿੰਦੇ ਮਿਰਚਾਂ ਲੱਗੀਆਂ ਹੋਈਆਂ ਕਹਿੰਦੇ ਸੱਜਣੋ। ਇੱਥੇ ਉਹ ਕਰੇਲਿਆਂ ਦੀ ਵੱਲ ਵੀ ਲੱਗੀ ਆ।
ਕਿ ਕਰੇ ਮੈਨੂੰ ਲੱਗਦਾ ਆ ਸ਼ਿਮਲਾ ਮਿਰਚਾਂ ਹੈਗੀਆਂ ਤੇ ਉਹ ਸੜ ਗਈਆਂ, ਉਹਨਾਂ ਨੂੰ ਚੰਗੀ ਤਰ੍ਹਾਂ ਕੇਅਰ ਨਹੀਂ ਮਿਲੀ।
ਹਾਂ ਸ਼ਾਇਦ।
ਤੇ ਆ ਕਰੇਲਿਆਂ ਦੀ ਵਾਲੀ, ਕਰੇਲੇ ਵੀ ਸੜੇ ਪਏ ਆ, ਓਡੇ ਓਡੇ ਕਿ ਜਿੱਡੇ ਜਿੱਡੇ ਕੁ ਵਧੇ ਆ ਉਨੇ ਕੀ ਸੜ ਗਏ ਬਾਅਦ ਚੋਂ।
ਤੇ ਕੈਨੇਡਾ ਦੀਆਂ ਮਿਰਚਾਂ ਨਾ ਹਲੇ ਉਹ ਜਿਹੀਆਂ ਹੋਣਗੀਆਂ।
ਕਿਸੇ ਦਿਨ ਇੱਥੇ ਵੀ ਹਮਲਾ ਮਾਰਾਂਗੇ ਅਸੀਂ, ਕਰਾਂਗੇ ਇਹਨੂੰ ਵੀ ਸੈੱਟ ਤੇ ਇੱਥੇ ਲਾਵਾਂਗੇ ਕੁਝ
ਸਾਫ਼ ਕਰਾਂਗੇ ਇਹਨੂੰ। ਓ ਹੋ ਹੋ, ਧਨੀ ਵੀ ਲੱਗੀ ਹੋਈ ਹੈ ਕੈਨੇਡਾ 'ਚ ਕਹਿੰਦੇ ਮੇਰੇ ਵੀਰ।
ਕੱਪੜੇ ਧੋਣ ਲਈ, ਸੁਕਾਉਣ ਲਈ, ਕੱਪੜੇ ਧੋਣ ਲਈ ਕਹੀ ਜਾਂਦੀ।
ਇਹ ਕਿਸੇ ਅੰਕਲ, ਪੱਕਾ ਆਂਟੀ ਅੰਕਲ ਦਾ ਘਰ ਸੀ ਇਹ ਕਿਸੇ ਦਾ, ਜ਼ਿਆਦਾ ਉਮਰ ਵਾਲਿਆਂ ਦਾ।
ਹਾਂ
ਧਨੀ ਵੀ ਲਾਈ ਇਹਨਾਂ ਨੇ, ਉਹਨਾਂ ਨੇ ਸ਼ਿਮਲਾ ਮਿਰਚਾਂ ਸਬਜ਼ੀਆਂ ਵੀ ਲਾਈਆਂ।
ਹਾਂ
ਉਦੋਂ ਬਾਅਦ 'ਚ ਸਾਡੇ ਵਰਗੇ ਨਿਠੱਲੇ ਆ ਗਏ ਆ ਤੇ ਜਿਨ੍ਹਾਂ ਨੇ ਕੁਛ ਵੀ ਨਹੀਂ ਕੀਤਾ।
ਹੂੰ ਮੈਨੂੰ ਲੱਗਦਾ ਪਹਿਲਾਂ ਇੱਥੇ ਉਹੀ ਰਹਿੰਦੇ ਹੋਣੇ, ਤਾਂ ਹੀ ਤਾਂ ਇੱਥੇ ਆ ਪਿੱਛੇ ਆ ਕੁਝ ਲੱਗਾ ਸੀਗਾ।
ਹਾਂ, ਕਰਾਂਗੇ ਕਰਾਂਗੇ।
ਆਪਾਂ ਵੀ ਕਰਾਂਗੇ ਇਹਨੂੰ ਸੈੱਟ। ਸੋ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਅਸੀਂ ਦੋਵੇਂ ਗਏ ਸੀ ਗਾਰਬੇਜ ਸੁੱਟਣ ਤੇ ਇਹ ਬਣਾਉਂਦੇ ਸੀਗੇ ਆਲੂ ਵਾਲੀਆਂ ਰੋਟੀਆਂ। So guys, oh my god, so ਹਜੇ ਤਾਂ ਆਲੂ ਹੀ ਮੈਸ਼ ਹੋਏ ਆ। ਤੇ ਅੱਜ ਵੈਸੇ ਸੰਡੇ ਸੀਗਾ ਤੇ ਇਸ ਕਰਕੇ ਅੱਜ ਕਿਤੇ ਜਾਣਾ ਵੀ ਨਹੀਂ ਗਿਆ, ਕਿਉਂਕਿ ਕੱਲ੍ਹ ਅਸੀਂ ਵਿੰਡ ਸ਼ੀਲਡ ਵਾਲਾ ਕਰਾ ਆਏ ਸੀਗੇ ਤੇ ਅੱਜ ਕਿਤੇ ਜਾਣਾ ਵੀ ਨਹੀਂ ਸੀਗਾ। ਤੇ ਅੱਜ ਫਿਰ ਜੋਤ ਨੇ ਕਿਹਾ ਵੀ ਚਲੋ ਤੁਹਾਨੂੰ ਆਲੂ ਵਾਲੀਆਂ ਰੋਟੀਆਂ ਖਵਾਉਂਦੇ ਆ। ਤੇ ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਵੀ ਖਾ ਕੇ, ਫਿਰ ਅਸੀਂ ਬੈੱਡ ਵੀ ਕੱਸਣਾ ਤੇ ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਕੀ ਉਦੋਂ ਕਲੋਲਾਂ ਹੁੰਦੀਆਂ ਜਦੋਂ ਬੈੱਡ ਕੱਸਦੇ ਆ। ਲਓ ਜੀ, ਹੁਣ ਅਸੀਂ ਚੱਲੇ ਹਾਂ ਦਹੀਂ ਲੈਣ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਕਿਸੇ ਦੀ ਵੀ ਨਿਗਾਹ 'ਚ
ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਕੰਮੇ ਲੱਗੇ ਤੇ ਤੁਸੀਂ ਵਿਹਲੀਆਂ ਕਿਵੇਂ ਬਹਿ, ਤੁਸੀਂ ਵਿਹਲੇ ਕਿਵੇਂ ਬਹਿ ਜਾਓ।
ਵੇਲੀ ਮੇਰਾ ਜੈਂਡਰ ਚੇਂਜ ਕਰਦਾ
ਨਹੀਂ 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 ਨਹੀਂ, ਤੇ ਉਹ ਕਹਿੰਦੇ
ਮੁੰਡਾ ਭਾਈ, ਮੈਂ ਇਹ ਜੈਂਡਰ ਚੇਂਜ ਕਰ
अच्छा, ठीक है।
ਵੀ ਤੁਸੀਂ ਵਿਹਲੇ ਕਿਵੇਂ ਬਹਿ ਜਾਓ। ਤੇ ਹੁਣ ਅਸੀਂ ਚੱਲੇ ਦਹੀਂ ਲੈਣ, ਦਹੀਂ ਨਾਲ ਦੋ ਕੁ ਚੀਜ਼ਾਂ ਉਹਨਾਂ ਨੇ ਹੋਰ ਲਿਖ ਕੇ ਦਿੱਤੀਆਂ ਵਾ ਪਰਚੀ ਦੇ।
ਕੱਲਾ ਦਹੀਂ ਕਿਵੇਂ ਆ ਜਾਊਗਾ?
ਤੇ ਹੁਣ ਅਸੀਂ ਚੱਲੇ ਆ ਜੀ, ਚੱਲ ਕਿਹੜੇ ਸਟੋਰ ਚੱਲੇ ਆ? ਬਸ ਸਟੋਰ
ਪਤਾ ਨਹੀਂ ਮੈਨੂੰ ਤਾਂ, ਤੇ ਮੈਂ ਤੇਰੇ ਆਸਰੇ ਆਇਆ।
ਉਹ ਮੈਂ ਤਾਂ ਦਸ ਸਾਲ ਹੋ ਗਏ ਨਾ ਰਹਿੰਦੀ ਨੂੰ ਕੈਨੇਡਾ 'ਚ।
ਕੋਈ ਨਹੀਂ, ਇਹ ਤਾਂ ਜਿਹੜਾ ਨੇੜੇ ਆ ਫੂਡ ਵੇਸੀ ਤੋਂ ਫਰੈਸ਼ ਕੋ,
ਹੁਣ ਜਿਹੜਾ ਨੇੜੇ ਜਿਹੜਾ ਸਾਨੂੰ ਵੇਖ ਗਿਆ ਬਾਹਰ ਜਿੱਥੇ ਲਿਖਿਆ ਹੋਊਗਾ ਗਰੋਸਰੀ, ਉੱਥੇ ਹੀ ਅਸੀਂ ਚੱਲ ਜਾਣਾ ਬਸ।
ਉਹ ਅਸੀਂ ਉੱਥੇ ਵੜ ਜਾਣਾ ਸੀ।
ਫਿਰ ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਹੁਣ ਸਟੋਰ ਤੇ ਪਹੁੰਚ ਕੇ।
ਯਾ
ਲੋ ਵੀ ਮਿੱਤਰੋ, ਹੁਣ ਅਸੀਂ ਅਸੀਂ ਤਿੰਨ ਵਾਰੀ ਸਟੋਰ ਬਦਲ ਚੁੱਕੇ ਹਾਂ ਤੇ ਸਾਨੂੰ ਕਿਤੋਂ ਉਹ ਨਹੀਂ ਲੱਭਣ ਦੀ, ਕੀ ਲੱਭਣ ਦੇ ਆਪਾਂ?
ਲਓ ਵੀ ਮਿੱਤਰੋ, ਬਰਾੜ ਦਾ ਮੱਖਣ
ਮੱਖਣ ਨਹੀਂ ਲੱਭਣ ਦੇ ਆਪਾਂ ਨੂੰ। ਤੇ
ਤੇ ਉਸਤਾਦ ਜੀ ਲੀਡ ਲਾ ਦੋ, ਐਡਰੈਸ ਵੀ ਨਹੀਂ ਲੱਭਣ ਡਿਆ ਆਪਾਂ ਨੂੰ।
ਉਹ ਫਿਰ ਵੀਡੀਓ ਨਹੀਂ ਬਣਨੀ। ਚਲੋ ਯਾਰ, ਮੈਂ ਤੁਹਾਨੂੰ ਨਾ ਮੈਂ ਐਡਰੈਸ, ਕਿਉਂਕਿ ਮੇਰੇ ਫੋਨ ਚੱਲਣ ਦਿਆ ਮੈਪ, ਤੇ ਇਹ ਨਾ ਹੋਵੇ ਕਿਤੇ ਅਸੀਂ ਹੁਣ ਚੌਥੇ ਸਟੋਰ ਤੇ ਪਹੁੰਚੇ ਹੋਈਏ ਤੇ ਫੇਰ ਉੱਥੋਂ ਮੋੜਨਾ ਪਵੇ ਸਾਨੂੰ ਫਰੈਸ਼ਕੋ ਵੱਲ। ਤੇ ਤੁਹਾਨੂੰ ਅਸੀਂ ਮਿਲਦੇ ਹਾਂ ਉੱਥੇ ਪਹੁੰਚ ਕੇ। ਲਓ ਜੀ, ਕਾਫੀ ਜਦੋਜਹਿਦ ਦੇ ਬਾਅਦ ਸਾਨੂੰ ਫਰੈਸ਼ਕੋ ਫਾਈਨਲੀ ਲੱਭ ਚੁੱਕਿਆ ਵਾ। ਹੁਣ ਅਸੀਂ ਫਾਈਨਲੀ ਆਪਣੀ ਸਟਾਰਟ ਕਰ ਸਕਦੇ ਸ਼ਾਪਿੰਗ।
ਲੱਭਣ ਦੀ ਗੱਲ ਇੱਥੇ ਹੀ ਆਉਂਦੇ ਹੁੰਦੇ ਸੀ ਪਹਿਲਾਂ
ਮਤਲਬ ਵੀ ਅਹ ਪਹਿਲਾਂ ਅਸੀਂ ਦੂਜੇ ਸਟੋਰ ਤੇ ਗਏ, ਉਹਦੇ ਸਾਨੂੰ ਬਰਾੜਾ ਨਹੀਂ ਲੱਭਾ। ਅਸੀਂ ਫਿਰ ਤੀ- ਦੂਜੇ ਤੇ ਗਏ, ਉੱਥੇ ਵੀ ਉਹਦੇ ਸਾਨੂੰ ਫੋਨ ਆ ਗਿਆ ਵੀ ਕੋਈ ਹੋਰ ਸਮਾਨ ਵੀ ਚਾਹੀਦਾ, ਉੱਥੇ ਅਵੇਲੇਬਲ ਨਹੀਂ। ਫਿਰ ਤੀਜੇ ਤੇ ਗਏ, ਤੀਜੇ ਵਾਲੇ ਬਹੁਤ ਮਹਿੰਗੇ ਆ, ਉਹ ਟੈਕਸ ਬਹੁਤ ਪਾਉਂਦੇ। ਹੁਣ ਇੱਥੇ ਆਏ ਆ ਚੌਥੇ ਤੇ, ਤੇ ਆਹ ਹੈਲੋਵੀਨ ਦੇ ਪੰਪਕਿਨ ਪਏ ਆ। ਸੋ ਅਸੀਂ ਤੁਹਾਨੂੰ ਹੁਣ ਮਿਲਦੇ ਆ ਜੀ। ਫਾਈਨਲੀ ਸਾਡੀ ਗਰੋਸਰੀ ਵਾਲੀ ਸ਼ਾਪਿੰਗ ਹੋ ਗਈ ਆ ਜੀ ਡਨ।
ਵਲੋਗਿੰਗ ਉਹ ਵੀ ਕਹਿੰਦੇ ਪੱਚੀ ਡਾਲਰਾਂ।
ਪੱਚੀਆਂ ਡਾਲਰਾਂ ਚ ਤਿੰਨ ਪੰਜ ਪੰਜ ਸਮਾਨ ਆਏ ਆ ਤੇ ਉਹ ਵੀ ਸਾਨੂੰ ਬਹੁਤ ਮਹਿੰਗੇ ਪੈ ਗਏ।
ਤਿੰਨ ਚਾਰ
ਤੇ ਖੋਲ ਦੋ।
ਉਹ ਦਿੱਤਾ ਯਾਰ।
ਤੇ ਹੁਣ ਅਸੀਂ ਚੱਲੇ ਕਿ ਅਸੀਂ ਪਹਿਲੀ ਵਾਰ ਕੋਈ ਸਾਨੂੰ ਕੰਮ ਦਿੱਤਾ ਗਿਆ ਤੇ ਅਸੀਂ ਪੂਰਾ ਕਰਕੇ ਚੱਲੇ ਆ, ਨਹੀਂ ਤਾਂ ਹਮੇਸ਼ਾ ਨਹੀਂ ਤਾਂ ਹਮੇਸ਼ਾ ਗਾਲਾਂ ਹੀ ਖਾਂਦੇ ਹੁੰਦੇ ਵੀ ਕਚੱਜਿਆਂ ਨੂੰ ਭੇਜਿਆ ਸੀ।
ਪਰ ਅਸੀਂ ਤਿੰਨ ਸਟੋਰ ਘੁੰਮੇ ਪਰ। ਹਾਂਜੀ।
ਤੇ ਹੁਣ ਅਸੀਂ ਜਾ ਕੇ ਤੇ ਸ਼ਾਇਦ ਰੋਟੀਆਂ ਪੱਕ ਗਈਆਂ ਹੁਣ,
ਸ਼ਾਇਦ।
ਉਹ ਵੀ ਕੋਈ ਪੱਕਾ ਨਹੀਂਗਾ। ਤੇ ਅਸੀਂ ਤੁਹਾਨੂੰ ਹੁਣ ਮਿਲਦੇ ਹਾਂ ਜੀ ਘਰ ਜਾ ਕੇ।
ਸ਼ਾਇਦ।
ਤੇ ਅਸੀਂ ਹੁਣ ਆ ਚੁੱਕੇ ਆ ਜੀ ਘਰ ਫਾਈਨਲੀ। ਸਾਨੂੰ ਪਹਿਲੀ ਵਾਰ ਕੋਈ ਇਹਨਾਂ ਨੇ ਕੰਮ ਦਿੱਤਾ ਤੇ ਅਸੀਂ ਜਿਹੜਾ ਸਿਰੇ ਚੜਾ ਕੇ ਆਏ ਆ, ਨਹੀਂ ਤੇ ਅਸੀਂ ਆ ਕੇ ਗਾਲਾਂ ਹੀ ਖਾਂਦੇ ਹੁੰਦੇ ਆ।
ਇਹ ਐ ਕਰੋ, ਅਸੀਂ ਦਸਾਂ ਮਿੰਟਾਂ ਦਾ ਕੰਮ ਤਿੰਨਾਂ ਘੰਟਿਆਂ 'ਚ ਨਿਬੇੜ ਕੇ ਆਏ ਆ। ਸਾਨੂੰ ਕੱਲੇ ਆਈ ਮੈਂਗੋ, ਅਸੀਂ ਚਲੇ ਗਏ ਜਾ ਕੇ, ਕਿੱਥੇ ਗਏ ਸੀ? ਕਿੱਥੇ ਗਏ ਸੀ?
ਉਹ ਦੱਸਿਆ ਸਾਰਾ ਪਹਿਲਾਂ ਹੀ ਅਸੀਂ ਦਿਖਾਇਆ।
ਹਾਂ,
ਤੇ ਇੱਥੇ ਅਸੀਂ ਪਹਿਲਾਂ ਅਸੀਂ
ਸਿੱਧਾ ਕੰਮ ਤਾਂ ਤੁਸੀਂ ਕੋਈ ਕਰਕੇ ਆਉਂਦੇ ਨਹੀਂ।
ਅਸੀਂ ਗੈਸ ਲਾਉਂਦੇ ਸੀਗੇ ਵੀ ਸਾਡੇ ਜਾਂਦਿਆਂ ਰੋਟੀ ਪੱਕੀ ਹੋਊਗੀ ਕਿ ਨਹੀਂ। ਓ ਮਾਈ ਗੋਡ, ਬਹੁਤ ਹੀ ਤਿਰਛੀ ਨਜ਼ਰ ਨਾਲ ਮੇਰੇ ਵੱਲ ਵੇਖਦੇ ਹੋਏ। ਤੇ ਇੱਧਰ ਬਣਨ ਡਈ ਆ ਜੀ ਸਬਜ਼ੀ, ਕਿਉਂਕਿ ਸਾਨੂੰ ਇੱਕ ਆਇਆ ਆਰਡਰ ਟਰੱਕ ਵਾਲੇ ਵੀਰ ਦਾ ਤੇ ਉਹਨਾਂ ਨੇ ਲੈ ਕੇ ਜਾਣਾ। ਦੇਖ ਲਓ ਵੀ ਅਸੀਂ ਫਰੈਸ਼ ਬਣਾ ਕੇ ਦਿੰਦੇ ਆ ਜਦੋਂ ਆਰਡਰ ਆਉਂਦਾ, ਅਸੀਂ ਇੱਦਾਂ ਨਹੀਂ ਕਰਦੇ ਵੀ ਬਣਾ ਕੇ ਤੇ ਸਿੱਧਾ ਹੀ ਪੈਕ ਕਰਕੇ ਦੇ ਦਈਏ। ਬਣੀ ਹੋਵੇ ਤੇ ਉਹੀ ਬਈ ਦੇ ਦਈਏ, ਫਰੈਸ਼ ਬਣਾਉਂਦੇ ਆ। ਤੇ ਹੁਣ ਰੋਟੀਆਂ ਦਾ ਥੋੜਾ ਬਾਅਦੋਂ ਸਿਲਸਿਲਾ ਕਰਨਗੇ ਜਾਰੀ। ਇੱਕ ਹੋਰ ਚੀਜ਼ ਦਿਖਾ ਦਈਏ, ਅਸੀਂ ਲਾ ਕੇ ਆਏ ਬਹੁਤ ਜ਼ਿਆਦਾ ਟਾਈਮ ਦੋਵੇਂ ਜਾਣੇ, ਤੇ ਉਹਨਾਂ ਚਿਰ ਇਹਨਾਂ ਦੋਵਾਂ ਨੇ, ਦੀਦੀ ਹੋਣਾ ਨੇ ਮਤਲਬ ਬਸ ਢੋ ਲਾਤੀ ਤੇ ਦੋ ਗੱਦੇ ਰੱਖਤੇ ਆ। ਮੀਨਸ ਇਹ ਤਾਂ ਥੱਲੇ ਵਾਲਾ ਵਾ, ਬਹੁਤ ਹਾਰਡ ਜਿਹਾ ਹੁੰਦਾ ਜਿਹੜਾ, ਪਤਾ ਇਹਨੂੰ ਕੀ ਕਹਿੰਦੇ ਆ, ਤੇ ਉੱਤੇ ਇਹਨਾਂ ਨੇ ਗੱਦਾ ਲਾਤਾ ਵਾ। ਤੇ ਬਸ ਆ ਹੁਣ ਜੋੜਨਾ ਆ, ਸਾਈਡ ਜੋੜਨੀ ਆ, ਤੇ ਆ ਮਤਲਬ ਲੱਤਾਂ ਵਾਲੇ ਪਾਸੇ ਵਾਲਾ ਜੋੜਨਾ ਵਾ।
ਘੱਟ ਪਾਇਓ।
ਬਾਕੀ ਤੇ ਸਾਰਾ ਕੀਤਾ ਹੋਇਆ ਸਹੀ। ਲਓ ਜੀ ਮੇਰੇ ਵੀਰਿਓ, ਮੈਂ ਅੱਜ ਹੀ ਸਵੇਰੇ ਕਹਿ ਕੇ ਹਟੀ ਸੀ ਨਾ ਰਗੜਾ ਲਾਈਏ, ਤੇ ਉਹ ਰੀਝ ਪੂਰੀ ਹੋ ਗਈ, ਵੀਰਾ ਰਗੜਾ ਲੈ ਕੇ ਆਇਆ।
ਯਾਰ ਤੂੰ are you stupid?
ਤੇ ਹੁਣ ਜਦੋਂ ਅਸੀਂ ਪ੍ਰੋਸੈਸ ਸਟਾਰਟ ਕਰਦੇ ਤੁਹਾਨੂੰ ਉਹਦਾ ਗਾੜੀ ਦਿਖਾਉਂਦੇ ਆ।
ਇਹ ਵਲੌਗ ਬਣਾਉਣ ਲੱਗੀ ਆ?
ਹਾਂ,
ਹਾਂ, ਬਣਾਓ ਫਿਰ, ਬਣਾਓ। ਕੀ ਕਹਿਣਾ ਚਾਹੋ, ਕਹੋ ਕੁਛ।
ਕਿ ਇਹ ਸਿਰਫ ਤੁਹਾਨੂੰ ਸ਼ੋਅ ਕਰਨ ਦੇ ਵੀ ਇਹਨਾਂ ਲਾਇਆ, ਪਰ ਇਹਨਾਂ ਨੇ ਨੀ ਲਾਇਆ ਰਗੜਾ। ਇਹ ਬਸ ਹੁਣ ਮਾੜਾ ਮਾੜਾ ਹੀ ਕਰਨ ਦੇ ਸਾਨੂੰ।
ਆਏ ਓਏ ਰੱਬਾ, ਬੇਇੱਜ਼ਤੀ। ਮੇਰਾ ਜ਼ੋਰ ਲੱਗ ਗਿਆ ਸਾਰਾ।
ਪਰ ਅੱਜ ਮੈਂ ਸਵੇਰੇ ਕਿਹਾ ਸੀਗਾ ਕਿ ਮੈਂ ਰਗੜਾ ਪੀਣਾ ਵਾ।
ਲੱਗ ਗਿਆ ਨਾ ਤੇਰਾ ਰਗੜਾ ਅੱਜ।
ਹਾਂ,
ਜਿਹਨੇ ਪੀਣਾ ਗਲਾਸ ਲੈ ਆਓ ਆਪਦਾ, ਬਸ ਗੱਲ ਖਤਮ।
ਉਹ ਕੱਪੜਾ ਕਿੱਥੇ ਆ ਪੁਣਨ ਵਾਲਾ?
ਉਹ ਵੀ ਹੈਗਾ।
ਤੇ ਕਿੰਨ ਹੁਣ ਬਸ ਮੈਂ ਮੇਰੇ ਤੋਂ ਇੰਤਜ਼ਾਰ ਨਹੀਂ ਹੋਣ ਦਿਆ।
ਕੀ ਹੁਣ ਬਸ
ਥੋੜਾ ਜ਼ੋਰ ਨਾਲ ਕਰੋ। ਬਾਹਾਂ ਦੱਸੋ, ਬਾਹਾਂ ਦਾ ਕੀ ਹਾਲ ਆ ਤੁਹਾਡੀਆਂ ਦਾ?
ਬਾਹਾਂ ਤਾਂ ਦੁਖਦੀਆਂ ਹੁਣ, ਸੱਚੀ ਦੱਸਾਂ ਮੈਂ ਪਹਿਲੀ ਵਾਰੀ ਇੱਥੇ ਆ ਕੇ ਪਹਿਲੀ ਵਾਰੀ ਜ਼ੋਰ ਲਾਇਆ।
ਹਾਏ ਹਾਏ, ਪੀਤਾ ਨਹੀਂ ਕਰਾਇਆ ਨੇ ਕੁਛ, ਬਾਹਾਂ ਦੁਖਦੀਆਂ
ਹਜੇ ਸਾਰਾ ਇਹਨਾਂ ਨੇ ਨਹੀਂ ਲਾਇਆ, ਜੇ ਲਾਇਆ ਹੁੰਦਾ ਤੇ ਇਹਨਾਂ ਕਹਿਣਾ ਸੀ, ਘੁੱਟੋ ਮੇਰੀਆਂ ਬਾਹਾਂ ਹੁਣ ਸਾਰੀਆਂ ਇਹ।
ਰਾਤ ਨੂੰ ਕਹਿੰਦਾ ਮੇਰੀ ਸੇਵਾ ਕਰੋ, ਹੁਣ ਮੈਂ ਤੁਹਾਨੂੰ ਪਿਆਇਆ। ਇੰਨੇ ਹੀ ਸਾਡੇ ਹੱਡਾਂ ਚੋਂ ਕੱਢਣਾ ਸੀ ਇਹਨੇ।
ਆਹੋ ਆਹੋ, ਜਿੰਨਾ ਕੁ ਅਸੀਂ ਪੀ ਕੇ।
ਰਗੜਾ ਪੀ ਕੇ ਸਾਡੇ ਚ ਜਾਨ ਨਹੀਂ ਹੋਣੀ ਜਿੰਨੇ ਇਹਨੇ ਸਾਡੀ ਕੱਢ ਲੈਣੀ ਸੀ ਜਾਨ।
ਆਹੋ,
ਆ ਪੰਜ ਪੰਜ ਮਿੰਟ ਲਾ ਕੇ ਵੇਖੂਗਾ ਇੱਥੇ ਆ ਕੇ।
ਤੇ ਪਤਾ ਵਾ ਮੈਨੂੰ। ਹਾਏ, ਤੇ ਤੁਸੀਂ ਉਹਨਾਂ ਦਾ ਦੂਜਿਆਂ ਦਾ ਜਿਹੜੇ ਸ਼ਹੀਦੀ ਰਗੜਾ ਉਹਦੇ ਕੀ ਨਿਹੰਗਾਂ ਦਾ ਨਹੀਂ ਤੁਸੀਂ ਫੜਿਆ ਹੁੰਦਾ ਤਾਂ ਏਡਾ ਉਹ ਹੁੰਦਾ ਵੱਡਾ, ਕਿਉਂਕਿ ਉਹ ਜ਼ਿਆਦਾ ਕੁਆਂਟੀਟੀ 'ਚ ਬਣਾਉਂਦੇ ਆ ਨਾ।
ਅਸੀਂ ਤੇ ਫਿਰ ਵੀ ਕਹਿ
ਮੇਰੀ ਸਨੈਪ ਬਣਾਉਣ ਨੂੰ ਕਿਹਾ ਸੀ ਤੈਨੂੰ।
ਸਨੈਪ ਵੀ ਬਣਾ ਦਿੰਦੀ ਆ।
ਯੈਸ।
ਆ ਵੇਖੋ, ਇਹਨਾਂ ਨੇ ਮੈਨੂੰ ਸਾਰੇ ਕੰਮਾਂ ਲਈ ਹਾਇਰ ਕੀਤਾ ਵਾ। ਸਨੈਪ ਮੈਂ ਬਣਾਉਂਦੀ ਆ, ਵਲੋਗ ਮੈਂ ਬਣਾਉਂਦੀ, ਸਾਰਾ ਓਵਰਆਲ ਡਿਜੀਟਲ ਕੰਮ ਮੈਂ ਸਾਂਭਦੀ ਆ ਇਹਨਾਂ ਦਾ। ਤੇ ਚਲੋ ਹਾਂਜੀ, ਤੇ ਚਲੋ ਹੁਣ ਮੈਂ ਸਨੈਪ ਬਣਾ ਕੇ ਤੇ
ਇਹ ਸਿਰਫ ਵਿੱਚ ਐਕਟਿੰਗ ਕਰਦੇ ਆ। ਵੌਇਸ ਓਵਰ ਹੁੰਦੀ ਆ।
ਸਨੈਪ ਬਣਾ ਕੇ ਤੇ ਜਦੋਂ ਬਣ ਗਿਆ ਤੁਹਾਨੂੰ ਉਦੋਂ ਦਿਖਾਉਂਦੇ ਆ ਵੀ ਕਿਵੇਂ ਦਾ ਟੇਸਟ ਆ। ਵੈਸੇ ਤਾਂ ਮੈਨੂੰ ਪਤਾ ਘੈਂਟ ਹੀ ਹੋਊਗਾ। ਲਓ ਜੀ, ਹੁਣ ਫਾਈਨਲ ਸਟੈਪ ਰਗੜੇ ਦਾ ਬਣ ਚੁੱਕਿਆ ਵਾ ਤੇ ਹੁਣ ਬਸ ਪੁਣਨ ਦੇ ਆ ਉਹਨੂੰ, ਤੇ ਪੁਣਨ ਤੋਂ ਬਸ ਬਸ ਹੁਣ ਗਲਾਸਾਂ 'ਚ ਪਾ ਕੇ ਪੀਣ ਦੀ ਕਰਨੀ ਆ, ਕਿਉਂਕਿ ਹੁਣ ਨਹੀਂ ਵੇਟ ਹੋਣ ਡਿਆ। ਸੋ ਹੁਣ ਤੁਹਾਨੂੰ ਮਿਲਦੇ ਆ ਜੀ ਪੁਣ ਕੇ। ਤੇ ਲਓ ਜੀ, ਵੈਸੇ ਮੈਂ ਪਹਿਲਾਂ ਕਿਹਾ ਸੀ ਕਿ ਗਲਾਸਾਂ 'ਚ ਪਾ ਕੇ ਵਿਖਾਵਾਂਗੇ, ਪਰ ਹੁਣ ਕਹਿੰਦੇ ਵੀ ਸਾਰਾ ਪ੍ਰੋਪਰ ਦਿਖਾਉਣਾ ਵਾ, ਇਸ ਕਰਕੇ ਅਸੀਂ ਹੌਲੀ ਹੌਲੀ।
ਇੱਕ ਪੈਕਟ ਦੁੱਧ ਦਾ ਵੀ ਸੜ ਦਿੱਤਾ ਹੈ। ਲਓ।
ਤੇ ਹੁਣ ਇਹ ਜਮਾ ਰੈਡੀ ਆ।
ਕਸ਼ਨ ਬਤਾ ਤੇਜ਼ ਆ ਕਹਿੰਦੇ। ਹੁਣ ਬਹੁ ਗਲਾਸਾਂ 'ਚ।
ਹੁਣ ਪਊ ਗਲਾਸਾਂ 'ਚ ਫਾਈਨਲੀ।
ਲਓ ਜੀ, ਚੱਕੋ।
ਲਓ ਜੀ, ਆਪਣਾ ਬਣ ਕੇ ਤਿਆਰ, ਗਲਾਸਾਂ 'ਚ ਲਿਆ ਅਸੀਂ ਪਾ ਤੇ ਬਹੁਤ ਜ਼ਿਆਦਾ
ਐਂਡ ਗੱਲਬਾਤ ਹੋ ਗਈ ਰਗੜੇ ਦੀ।
ਬਹੁਤ ਜ਼ਿਆਦਾ ਘੈਂਟ, ਬਹੁਤ ਜ਼ਿਆਦਾ।
ਇੰਡੀਆ ਵਾਲਾ, ਇੰਡੀਆ ਵਾਲੀ ਫੀਲਿੰਗ ਆ ਰਹੀ ਹੈ।
ਹਾਂ, ਜਮਾ ਇੰਡੀਆ ਵਾਲੀ ਆਉਂਦੀ, ਬਹੁਤ ਜ਼ਿਆਦਾ ਘੈਂਟ ਬਣਿਆ। ਸੋ
ਓਕੇ ਯਾਰ, ਮੋੜਾ ਜੇ ਪੀਣਾ ਤਾਂ ਆਜੋ ਬਰੈਂਪਟਨ ਦੀ ਧਰਤੀ ਤੇ।
ਸੋ ਸਾਡਾ ਅੱਜ ਦਾ ਵਲੌਗ ਇੱਥੇ ਖਤਮ ਹੁੰਦਾ ਹੈ ਜੀ। ਤੁਹਾਨੂੰ ਮਿਲਦੇ ਹਾਂ ਹੁਣ ਅਸੀਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।